ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਲਵਪ੍ਰੀਤ ਸਿੰਘ ਸਿੱਧੂ ਵਲੋਗਰ ਚੈਨਲ ਦੇ ਵਿੱਚ। ਅੱਜ ਆਪਾਂ ਤੇਲ ਲੈਣ ਚੱਲੇ ਹਾਂ। ਦੂਜਾ ਡਰਮ ਹੋ ਗਿਆ ਆਪਣਾ, ਇੱਕ ਸੌ ਵੀਹ ਲੀਟਰ ਪੈ ਗਿਆ ਅਰਜਨ ਤੇ। ਜੀ ਆਪਾਂ ਅੱਜ ਫੇਰ ਲੈਣ ਚੱਲੇ ਹਾਂ ਸੱਠ ਲੀਟਰ ਹੋਰ, ਸਾਰਾ ਟੋਟਲ ਇੱਕ ਸੌ ਵੀਹ ਲੀਟਰ ਤੇਲ ਹੋ ਗਿਆ ਆਪਣਾ। ਆਪਾਂ ਉੱਥੇ ਜਾ ਕੇ ਪੰਪ ਤੇ ਜਾ ਕੇ ਵਿਖਾਵਾਂਗੇ ਵੀਡੀਓ ਕਿੰਨੇ ਲੀਟਰ ਦਾ ਤੇਲ ਪਾਇਆ ਜਾਂਦਾ ਇਹ 'ਚ। ਅਗਲਾ ਦਿਨ ਤੇ ਅਗਲਾ ਕੰਪਿਊਟਰ ਕੰਪਿਊਟਰ ਕਿਰਾਏ ਵਾਲਾ ਆ ਗਿਆ, ਦੇਖ ਸਕਦੇ ਹੋ। ਆਪਾਂ ਲਵਾਉਣ ਲੱਗ ਗਏ। ਆਪਾਂ ਜਦੋਂ ਢੋ ਡਰਮ ਭਰਾ ਕੇ ਲਿਆਂਦਾ ਸੀ ਤੇਲ ਦਾ, ਉਸ ਤੋਂ ਬਾਅਦ ਆਪਾਂ ਵੀਡੀਓ ਨਹੀਂ ਬਣਾਈ, ਦੇਖ ਸਕਦੇ ਹੋ। ਕੰਪਿਊਟਰ ਕਿਰਾਏ ਵਾਲਾ ਆ ਗਿਆ। ਪੂਰਾ ਪੱਧਰ ਬਣਾਈ ਜਾਂਦਾ ਵਾਹਣ, ਦੇਖ ਸਕਦੇ ਕੰਪਿਊਟਰ ਕਿਰਾਏ ਵਾਲਾ ਇੱਕ ਗੇੜਾ ਲਾਤਾ, ਇੱਕ ਹੋਰ ਲਾ ਕੇ ਬਸ ਫਿਰ ਦੋ ਹੀ ਲਾਵਾਂਗੇ ਗੇੜੇ, ਬਾਹਲੇ ਨਹੀਂ ਲਾਉਂਦੇ। ਇਸ ਤੋਂ ਬਾਅਦ ਗਾਇਸ ਮੈਂ ਚਲਾਉਣ ਲੱਗ ਗਿਆ ਸੀ ਟਰੈਕਟਰ ਜੌਂਡੀਅਰ ਬਵੰਜਾ ਦਸ। ਦੇਖ ਸਕਦੇ ਕੰਪਿਊਟਰ ਕਿਰਾਇਆ ਮੈਂ ਲਾਈ ਜਾਂਦਾ, ਦੇਖ ਸਕਦੇ ਹੋ। ਅੰਕਲ ਹੁਣੀ ਚਾਹ ਪੀਂਦੇ ਪਏ ਸੀ, ਫਿਰ ਉਸ ਤੋਂ ਬਾਅਦ ਮੈਂ ਚਲਾ ਲਿਆ ਫੜ ਕੇ। ਦੇਖ ਸਕਦੇ ਕਿੰਨੇ ਵਧੀਆ ਨਾਲ ਮੈਂ ਵੀ ਚਲਾ ਸਕਦਾ, ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਦੇਖ ਸਕਦੇ ਕੰਪਿਊਟਰ ਅੱਠ ਵੱਜ ਗਏ, ਅਜੇ ਵੀ ਲਾਈ ਜਾਂਦੇ, ਪੰਜ ਵਜੇ ਦੇ ਆਏ ਹੋਏ ਅੰਕਲ। ਦੇਖ ਸਕਦੇ ਹੋ ਤੀਜਾ ਗੇੜਾ ਲੱਗਣ ਲੱਗ ਗਿਆ। ਦੋ ਇੱਕ ਵਾਰੀ ਮੈਂ ਚਲਾਇਆ ਸੀ ਵਿੱਚ ਜੇ ਉਹ ਕਲਿੱਪ ਪਾ ਦਾਂਗਾ। ਇੱਕ ਗੇੜਾ ਤਾਂ ਮੈਂ ਹੀ ਲਾਇਆ, ਇੱਕ ਉਹਨਾਂ ਨੇ ਲਾਇਆ, ਹੁਣ ਦੂਜਾ ਫੇਰ ਲਾਉਣ ਲੱਗ ਗਏ। ਦੇਖ ਸਕਦੇ ਕੰਪਿਊਟਰ ਕਿਰਾਇਆ ਲੱਗੀ ਜਾਈ ਜਾਂਦਾ ਆਪਣੇ। ਆਹ ਦੇਖੋ ਸਕਦੇ ਹੋ, ਆਹ ਕਲੋਲ ਹੋ ਗਈ ਸਾਡੇ ਨਾਲ, ਆਹ ਵਿੱਚ ਜੇ ਬੰਦ ਹੋ ਗਿਆ, ਮੈਂ ਜਦੋਂ ਚਲਾਈ ਜਾਂਦਾ ਸੀ ਵਿੱਚ ਜੇ ਬੰਦ ਹੋ ਗਿਆ, ਨਹੀਂ ਤਾਂ ਸਾਰਾ ਕੰਪਿਊਟਰ ਉੱਚਾ ਨੀਵਾਂ ਕਰਤਾ ਸੀ ਮੈਂ। ਜੌਨ ਡੀਅਰ ਬਵੰਜਾ ਦਸ ਮੇਰੇ ਵੀਰੋ। ਕੰਪਿਊਟਰ ਲਾਈ ਜਾਂਦੇ ਆਪਾਂ। ਅਜੇ ਤਾਂ ਮਗਰ ਵਾਲਾ ਖੇਤ ਵੀ ਪਿਆ, ਅੱਧਾ ਕਿੱਲਾ ਉਹ 'ਚ ਵੀ ਮਾਰਨਾ। ਢਾਈ ਕਿੱਲੇ ਆ ਸੀ ਤੇ ਅੱਧਾ ਕਿੱਲਾ ਉਹ ਆ, ਦੇਖ ਸਕਦੇ ਹੋ। ਦੇਖ ਸਕਦੇ ਬਵੰਜਾ ਦਾ।
ਨਾਲ ਭਰਾ ਦੇਖ ਸਕਦੇ ਹੋ, ਨਾਲ ਮੈਂ। ਅੱਜ ਕੰਪਿਊਟਰ ਕਿਰਾਏ ਵਾਲਾ ਛੇ ਵਜੇ ਦਾ ਆਇਆ ਹੋਇਆ। ਅੱਜ ਅੱਜ ਜਿਹੜੀ ਵੀਡੀਓ ਪੈਣੀ ਉਹ 'ਚ ਹੀ ਕਲਿੱਪ ਆਉਣੀ ਆ। ਕੱਲ੍ਹ ਦਾ ਜਿਹੜਾ ਤੋਂ ਤੇਲ ਦਾ ਡਰਮ ਲਿਆਂਦਾ ਉਹ ਵੀ ਅੱਜ ਹੀ ਆਉਣਾ ਜੇ, ਅੱਜ ਦੀ ਵੀਡੀਓ 'ਚ ਅੱਜ ਹੀ ਆਊਗਾ। ਅੱਜ ਵਾਲਾ ਕੱਲ੍ਹ ਨੂੰ ਆਊਗਾ, ਜਿਹੜਾ ਅੱਜ ਵਾਲਾ ਵਲੋਗ ਪਾਵਾਂਗੇ ਉਹ ਕੱਲ੍ਹ ਨੂੰ ਆਊਗਾ। ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਮੇਰੇ ਚੈਨਲ ਨੂੰ। ਲੱਗੀ ਜਾਈ ਜਾਂਦਾ ਕੰਪਿਊਟਰ। ਇਸ ਤੋਂ ਬਾਅਦ ਅਰਜਨ ਆਊਗਾ ਹੱਲ ਮਾਰਨ, ਉਹ ਵੀ ਵੀਡੀਓ ਬਣਾਵਾਂਗੇ ਆਪਾਂ। ਤੇ ਗਾਇਸ ਆਪਾਂ ਖੂੰਜੇ ਲਾਈ ਜਾਂਦੇ ਆ, ਸਾਰੇ ਖੂੰਜੇ ਲਾਤੇ ਜਿਹੜੇ ਕੰਪਿਊਟਰ ਕਰਾਏ ਵਾਲੇ ਨੇ ਲਾਈ ਸੀ। ਦੇਖ ਸਕਦੇ ਹੋ ਅਜੇ ਮਗਰ ਲੱਗ ਗਿਆ ਹੁਣ ਲਾਉਣ। ਉਸ ਤੋਂ ਬਾਅਦ ਅਰਜਨ ਵਾਲਾ ਆਊਗਾ ਹੱਲ ਮਾਰਨ। ਦੇਖ ਸਕਦੇ ਕੰਪਿਊਟਰ ਕਿਰਾਏ ਵਾਲਾ ਚਲਾ ਗਿਆ ਤੇ ਆਪਾਂ ਅਰਜਨ ਨਾਲ ਹੱਲ ਮਾਰਾਂਗੇ, ਆਉਂਦਾ ਹੀ ਹੋਊਗਾ ਅਰਜਨ ਵੀ। ਅੱਜ ਆਪਾਂ ਚਲਾਵਾਂਗੇ ਅਰਜਨ। ਅੱਜ ਦੇ ਵਲੋਗ ਵਿੱਚ ਇੰਨਾ ਸੀ, ਜੇ ਵਧੀਆ ਲੱਗਦਾ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ।